ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ।
ਜ਼ਿਲ੍ਹਾ ਗੁਰਦਾਸਪੁਰ 'ਚ ਅਕਾਲੀ ਦੱਲ ਦੀ ਭਰਤੀ ਮਹਿੰਮ ਹੋਈ ਸ਼ੁਰੂ। ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਅਤੇ ਬਟਾਲਾ ਵਿਧਾਨ ਸਭਾ ਹਲਕਾ ਦੇ ਇੰਚਾਰਜ ਨਰੇਸ਼ ਮਹਾਜਨ ਦੀ ਅਗਵਾਈ 'ਚ ਭਰਤੀ ਮਹਿੰਮ ਦੀ ਕਰਵਾਈ ਗਈ ਸ਼ੁਰੂਆਤ। ਸ਼੍ਰੋਮਣੀ ਅਕਾਲੀ ਦੱਲ ਵੱਲੋਂ ਸ਼ੁਰੂ ਕੀਤੀ ਗਈ ਭਰਤੀ ਮਹਿੰਮ ਤੇ ਚੱਲਦਿਆਂ ਵੱਖ-ਵੱਖ ਜਗ੍ਹਾ ਉੱਤੇ ਅਕਾਲੀ ਦੱਲ ਦੀ ਮੈਂਬਰਸ਼ਿਪ ਪਰਚੀ ਭਰੀ ਜਾ ਰਹੀ ਹੈ। ਇਸ ਤੇ ਚੱਲਦਿਆਂ ਜ਼ਿਲ੍ਹੇ ਗੁਰਦਾਸਪੁਰ ਅੰਦਰ ਵੀ ਸ਼੍ਰੋਮਣੀ ਅਕਾਲੀ ਦੱਲ ਦੇ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਅਤੇ ਬਟਾਲਾ ਵਿਧਾਨ ਸਭਾ ਹਲਕੇ ਦੇ ਇੰਚਾਰਜ ਨਰੇਸ਼ ਮਹਾਜਨ ਦੀ ਅਗਵਾਈ ਹੇਠ ਕਸਬਾ ਨੌਸ਼ਹਿਰਾ ਮੱਝਾ ਸਿੰਘ ਵਿਖੇ ਸ਼੍ਰੋਮਣੀ ਅਕਾਲੀ ਦੱਲ ਦੀ ਭਰਤੀ ਸ਼ੁਰੂ ਕੀਤੀ ਗਈ।
ਅੱਜ ਸ਼੍ਰੋਮਣੀ ਅਕਾਲੀ ਦੱਲ ਦੀ ਭਰਤੀ ਮੁਹਿੰਮ ਜਿਹੜੀ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਨੌਸ਼ਹਿਰਾ ਮੱਝਾ ਸਿੰਘ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ, ਸਾਡੇ ਜੁਝਾਰੂ ਵਰਕਰ ਜਿਹੜੇ ਸ਼੍ਰੋਮਣੀ ਅਕਾਲੀ ਦੱਲ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਆ, ਉਹਨਾਂ ਨੇ ਇਕੱਠੇ ਹੋ ਕੇ ਜਿਹੜੀ ਇਹ ਭਰਤੀ ਮੁਹਿੰਮ ਅੱਜ ਸ਼ੁਰੂ ਕੀਤੀ ਆ। ਔਰ ਮੈਂ ਸਮਝਦਾ ਕਿ ਇਹ ਜਿਹੜੀ ਭਰਤੀ ਆ ਉਹ ਰਿਕਾਰਡ ਤੋੜ ਹੋਏਗੀ। ਔਰ ਇਸ ਭਰਤੀ ਦਾ ਇੱਕ ਮਕਸਦ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦੱਲ, ਜਿਹਨੇ ਹਮੇਸ਼ਾ ਹੀ ਪੰਜਾਬੀਆਂ ਦੀ ਗੱਲ ਕੀਤੀ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਆ, ਭਾਵੇਂ ਕਿਸਾਨੀ ਹੋਵੇ, ਭਾਵੇਂ ਪੰਜਾਬ ਦੀ ਜਵਾਨੀ ਹੋਵੇ, ਮੈਂ ਸਮਝਣਾ ਕਿ ਪੰਜਾਬ ਦੀ ਖੇਤਰੀ ਪਾਰਟੀ ਜਿਹਨੇ ਹਰ ਮੁੱਦਾ ਘੱਟ ਗਿਣਤੀਆਂ ਦਾ ਔਰ ਹਰ ਵਰਗ ਨੂੰ ਜਿਹੜੀ ਸਰਕਾਰ ਜਦੋਂ ਰਹੀ ਆ ਉਹ ਸਹੂਲਤਾਂ ਦਿੱਤੀਆਂ, ਔਰ ਉਸ ਪਾਰਟੀ ਦੇ ਨਾਲ ਲੋਕ, ਲੱਖਾਂ ਲੋਕ ਜਿਹੜੇ ਜੁੜਨਾ ਚਾਹੁੰਦੇ ਆ। ਉਹਦੇ ਵਿੱਚ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਆ, ਘਰ ਘਰ ਜਾ ਕੇ ਇਹ ਜਿਹੜੀ ਹੈ ਭਰਤੀ ਮੁਹਿੰਮ ਨੂੰ ਪਹੁੰਚਾਵਾਂਗੇ ਔਰ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦੱਲ ਦੇ ਨਾਲ ਜਿਹੜੇ ਆ ਸੰਗਤ ਨੂੰ ਜੋੜਾਂਗੇ।
ਕਿੰਨਾ ਟੀਚਾ ਰੱਖਿਆ ਜੀ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ?
ਵੇਖੋ ਜੀ, ਹਰ ਹਲਕੇ ਸੱਤ ਹਲਕੇ ਆ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ। ਅਜੇ ਫਿਲਹਾਲ ਚਾਰ ਚਾਰ ਸੌ ਕਾਪੀ ਜਿਹੜੀ ਆ ਇੱਕ ਹਲਕੇ 'ਚ ਆਉਣੀ ਆ। ਔਰ ਮੰਗ ਦੇ ਮੁਤਾਬਕ ਮੈਂ ਸਮਝਣਾ ਕਿ ਜਿੱਦਾਂ ਲੋਕਾਂ 'ਚ ਉਤਸ਼ਾਹ ਆ, ਜਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਸਾਡੀ ਸ਼੍ਰੋਮਣੀ ਅਕਾਲੀ ਦੱਲ ਪਾਰਟੀ ਨਾਲ ਲੋਕ ਜੁੜਨਾ ਚਾਹੁੰਦੇ ਆ, ਇਹ ਲੱਖਾਂ ਦੀ ਤਾਦਾਦ ਤੋਂ ਬਹੁਤ ਅੱਗੇ ਜਾ ਕੇ ਗਿਣ- ਜਿਹੜੀ ਭਰਤੀ ਸਾਡੀ ਖਤਮ ਹੋਏਗੀ। ਔਰ ਤੁਸੀਂ ਸਮਝਣਾ ਕਿ ਜਿਹੜਾ ਆਉਂਦਾ ਸਮਾਂ ਆ ਉਹ ਸ਼੍ਰੋਮਣੀ ਅਕਾਲੀ ਦੱਲ ਦਾ ਹੋਏਗਾ ਔਰ ਆਉਣ ਵਾਲੀ ਸਰਕਾਰ ਵੀ ਸ਼੍ਰੋਮਣੀ ਅਕਾਲੀ ਦੱਲ ਦੀ ਹੋਏਗੀ।
ਨਗਰ ਨਿਗਮ
ਵੇਖੋ ਜੀ, ਉਹ ਦਿਨ ਦੀਵੀਂ ਜਿਹੜੀ ਗੁੰਡਾਗਰਦੀ ਹੋਈ ਆ, ਕਦੀ ਇੱਦਾਂ ਨਹੀਂ ਹੋਇਆ, ਲੋਕਤੰਤਰ ਦਾ ਘਾਣ ਹੋਇਆ ਵਾ। ਇੱਕ ਪਾਸੇ ਕਿਸੇ ਪਾਰਟੀ ਕੋਲ ਵੱਧ ਸੀਟਾਂ ਆਉਣ ਔਰ ਦੂਜੀ ਪਾਰਟੀ ਘੱਟ ਸੀਟਾਂ ਲੈ ਕੇ ਔਰ ਦੂਜੀਆਂ ਪਾਰਟੀਆਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਗਲਤ ਨਾਂ ਵਰਤ ਕੇ ਕਿ ਸਾਨੂੰ ਉਹਨਾਂ ਵੋਟਾਂ ਪਾਤੀਆਂ, ਉਹਨਾਂ ਵੋਟਾਂ ਪਾਤੀਆਂ। ਮੈਂ ਸਮਝਣਾ ਕਿ ਐਡਾ ਵੱਡਾ ਲੋਕਤੰਤਰ ਦਾ ਘਾਣ ਅੱਜ ਤੱਕ ਕਦੀ ਨਹੀਂ ਹੋਇਆ ਜੋ ਕੱਲ੍ਹ ਅੰਮ੍ਰਿਤਸਰ 'ਚ ਹੋਇਆ।
ਸ਼੍ਰੋਮਣੀ ਅਕਾਲੀ।
ਜੀ ਸਾਡਾ ਜੇ ਸਮਰਥਨ ਕਦੀ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਨਾਲ ਸੀ, ਨਾ ਉਹਦੇ ਨਾਲ ਰਵਾਂਗੇ, ਨਾ ਉਹਦੇ ਨਾਲ ਕੋਈ ਸਮਰਥਨ ਆ ਸਾਡਾ। ਆਮ ਆਦਮੀ ਪਾਰਟੀ ਨੇ ਜੋ ਆ ਤਿੰਨ ਸਾਲ ਦੇ ਵਿੱਚ ਲੋਕਾਂ ਦਾ ਘਾਣ ਕੀਤਾ, ਸਾਡੇ ਪੰਜਾਬ ਦਾ ਜਿਹੜਾ ਹਰ ਵਰਗ ਆ ਉਹਨੂੰ ਲਤਾੜ ਕੇ ਸੁੱਟਤਾ, ਇਹੋ ਜਿਹੀ ਪਾਰਟੀ ਨਾਲ ਅਸੀਂ ਕੋਈ ਸਮਰਥਨ ਕਰਨਾ? ਇਸ ਕਰਕੇ ਸਾਡਾ ਉਹਦੇ ਨਾਲ ਕੋਈ ਸਮਰਥਨ ਨਹੀਂ। ਜੋ ਵੀ ਹੋਇਆ ਸਾਰਾ ਕੁਝ ਕੱਲ੍ਹ ਧਾਂਦਲੀ ਹੋਈ।